ਉਹ ਕਹਿੰਦਾ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਊਗਾ। ਜੇ ਆਪਾਂ ਹੀ ਨਹੀਂ ਆਉਂਦੇ, ਆਪਾਂ ਘਰਾਣੇ ਨੂੰ ਕੀ ਬਚਾ ਲਾਂਗੇ? ਆਪਾਂ ਹੀ ਨਹੀਂ ਪਰਮੇਸ਼ਰ ਦੀਆਂ ਗੱਲਾਂ ਸੁਣਦੇ। ਹਾਲੇਲੂਇਆ। ਹੁਣ ਤੇ ਕਈ ਹੁਣ ਕਹਿੰਦੇ ਸਾਡੇ ਜਵਾਕ ਨਹੀਂ ਪ੍ਰਾਰਥਨਾ ਕਰਦੇ, ਆਪਾਂ ਕਿੰਨੀ ਕਰਦੇ ਹਾਂ? ਹਾਲੇਲੂਇਆ। ਪਰਮੇਸ਼ਰ ਕਹਿੰਦਾ ਤੂੰ ਕਿੰਨੀ ਕੁ ਕਰਦਾ ਮੈਂ ਬਹਿ ਕੇ ਮੇਰੀ ਪ੍ਰਾਰਥਨਾ? ਫਿਰ ਜਵਾਕਾਂ ਨੇ ਤਾਂ ਆਪਾਂ ਨੂੰ ਦੇਖ ਕੇ ਹੀ ਕਰਨੀ। ਜਦੋਂ ਜਵਾਕ ਕਹਿਣਗੇ ਤੂੰ ਸਾਰੀ ਦਿਹਾੜੀ ਫੋਨ 'ਤੇ ਲੱਗੀ ਰਹਿੰਦੀ ਜਾਂ ਲੱਗਾ ਰਹਿੰਦਾ, ਫਿਰ ਅਸੀਂ ਵੀ ਫੋਨ 'ਤੇ ਲੱਗੇ ਰਹਿੰਦੇ ਹਾਂ। ਹਾਲੇਲੂਇਆ। ਉਹ ਚੜਾਵਿਆਂ ਦਾ ਨਹੀਂ ਭੁੱਖਾ ਪਰਮੇਸ਼ਰ, ਕਾਹਦਾ ਭੁੱਖਾ ਵੈ? ਉਹ ਕਹਿੰਦਾ ਤੁਸੀਂ ਮੇਰੇ ਕੋਲ ਆ ਕੇ ਮੇਰਾ ਨਾਮ ਜਪੋ, ਆਪਦੇ ਮੂੰਹ ਦੇ ਨਾਲ, ਬੁੱਲਾਂ ਦੇ ਨਾਲ ਮੇਰਾ ਆਦਰ ਕਰੋ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਕਰਦਾ ਵਾ। ਜਿੰਨਾ ਚਿਰ ਆਪਾਂ ਨੂੰ ਮਰਜ਼ੀ ਤਾਂ ਸੱਚਮੁੱਚ ਪਰਮੇਸ਼ਰ ਨਾਲ ਆਪਾਂ ਜੁੜੇ ਵੇ ਹਾਂ, ਫਿਰ ਆਪਾਂ ਟਾਈਮ ਨਹੀਂ ਦੇਖਣਾ, ਆਪਾਂ ਮਹੀਨੇ ਨਹੀਂ ਗਿਣਨੇ, ਆਪਾਂ ਦਿਨ ਨਹੀਂ ਗਿਣਨੇ, ਇਮਾਨਦਾਰੀ ਨਾਲ ਉਹਦੇ ਨਾਲ ਪਿੱਛੇ ਪਿੱਛੇ ਤੁਰੇ ਆਓ। ਹਾਲੇਲੂਇਆ। ਉਹ ਬਚਾ ਕੇ ਰੱਖੂਗਾ, ਹਰ ਇੱਕ ਬੁਰੀ ਬਲਾ ਤੋਂ ਬਚਾ ਕੇ ਰੱਖੂਗਾ। ਤੁਸੀਂ ਮਹਾਅਭਿਸ਼ੇਕ ਚ ਆਏ, ਕਿਹਦੀ ਕਿਹਦੀ ਜ਼ਿੰਦਗੀ 'ਚ ਵੱਡੇ ਵੱਡੇ ਚਮਤਕਾਰ ਹੋਏ ਆ? ਹੋਏ ਆ ਸਭ ਦੇ? ਕਿਹੜਾ ਹਜੇ ਰਹਿ ਗਿਆ ਜਿਹਦੇ ਨਹੀਂ ਹੋਇਆ ਕੋਈ ਵੀ? ਤੇਰਾ ਕੋਈ ਨਹੀਂ ਹੋਇਆ ਹਜੇ? ਅੱਜ ਤੇਰੀ ਵਾਰੀ ਹੈ, ਅੱਜ ਤੇਰੀ ਵਾਰੀ ਹੈ। ਪਰਮੇਸ਼ਰ ਨੇ ਕੁਛ ਨਹੀਂ ਆਪਣੇ ਤੋਂ ਮੰਗਦਾ ਉਹ। ਭਲਾ ਤੁਸੀਂ 10 ਰੁਪਏ ਜਿਹੜੇ ਪਾਉਣੇ ਉਹ ਵੀ ਨਾ ਪਾਇਆ ਕਰੋ। ਹਾਲੇਲੂਇਆ। ਸੱਚੇ ਮਨ ਦੇ ਨਾਲ ਉਹਦੀ ਬੰਦਗੀ ਜਾ ਕੇ ਬਹਿ ਜਿਆ ਕਰੋ। 3 ਘੰਟੇ ਦਿੱਤੇ ਆਪਾਂ, ਸਿਰਫ 3 ਘੰਟੇ, 11 ਵਜੇ ਸ਼ੁਰੂ ਕੀਤਾ ਤੇ 1 ਵਜਿਆ ਹੁਣ, 1:30 ਵੱਜ ਗਿਆ ਹੁਣ। 3 ਘੰਟੇ ਉਹਨੂੰ ਇਮਾਨਦਾਰੀ ਨਾਲ ਦੇ ਦਿਆ ਕਰੋ। ਹਾਲੇਲੂਇਆ। ਉਹ ਜੇ ਤੁਹਾਡੇ ਨਾ ਕੰਮ ਹੋਏ, ਤੁਸੀਂ ਫੇਰ ਕਹਿਣਾ ਸਾਡੇ ਕੰਮ ਨਹੀਂ ਹੋਏ, ਅਸੀਂ ਆਉਂਦੇ ਸੀਗੇ। ਕੁਛ ਨਹੀਂ ਉਹ ਮੰਗਦਾ ਆਪਣੇ ਕੋਲ, ਉਹ ਤਾਂ ਆਪ ਦਿੰਦਾ। ਆਪਾਂ ਉਹਨੂੰ ਕੀ ਦੇ ਦਿਆਂਗੇ? ਦੇ ਦਿਆਂਗੇ ਆਪਾਂ ਉਹਨੂੰ ਕੁਛ? ਨਹੀਂ। ਹਾਲੇਲੂਇਆ। ਅਗਲੇ ਪੁਰਾਣੇ ਨੇਮ 'ਚ ਕੀ ਸੀਗਾ? ਉੱਥੇ ਬੱਕਰਿਆਂ ਦਾ ਚੜ੍ਹਦਾ ਸੀਗਾ ਚੜ੍ਹਾਵੇ, ਹੈ ਨਾ? ਉਹ ਜਦੋਂ ਕੋਈ ਬਲੀਦਾਨ ਬਲੀ ਦਿੰਦਾ ਸੀ ਵੱਛਿਆਂ ਦੀ, ਵਹਿੜਕਿਆਂ ਦੀ, ਬਲਦਾਂ ਦੀ, ਅਤੇ ਪ੍ਰਭੂ ਯੀਸ਼ੂ ਨੇ ਸਭ ਕੁਛ ਬੰਦ ਕਰਤਾ। ਹਾਲੇਲੂਇਆ। ਉਹ ਕਹਿੰਦਾ ਤੂੰ ਮੂੰਹ ਦੇ ਨਾਲ ਹੀ ਬਲੀਦਾਨ ਚੜ੍ਹਾ, ਮੂੰਹ ਦੇ ਨਾਲ ਹੀ ਮੇਰਾ ਧੰਨਵਾਦ ਕਰਦੇ, ਮੈਂ ਇੰਨੇ 'ਚ ਹੀ ਖੁਸ਼ ਹੋ ਜਾਊਂਗਾ। ਹਾਲੇਲੂਇਆ। ਉਹ ਚੜ੍ਹਾਵਿਆਂ ਦਾ ਨਹੀਂ ਭੁੱਖਾ ਪਰਮੇਸ਼ਰ, ਕਾਹਦਾ ਭੁੱਖਾ ਵੈ? ਉਹ ਕਹਿੰਦਾ ਤੁਸੀਂ ਮੇਰੇ ਕੋਲ ਆ ਕੇ ਮੇਰਾ ਨਾਮ ਜਪੋ, ਆਪਦੇ ਮੂੰਹ ਦੇ ਨਾਲ, ਬੁੱਲਾਂ ਦੇ ਨਾਲ ਮੇਰਾ ਆਦਰ ਕਰੋ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਕਰਦਾ ਵਾ। ਜਿੰਨਾ ਚਿਰ ਆਪਾਂ ਨੂੰ ਮਰਜ਼ੀ ਤਾਂ ਸੱਚਮੁੱਚ ਪਰਮੇਸ਼ਰ ਨਾਲ ਆਪਾਂ ਜੁੜੇ ਵੇ ਹਾਂ, ਫਿਰ ਆਪਾਂ ਟਾਈਮ ਨਹੀਂ ਦੇਖਣਾ, ਆਪਾਂ ਮਹੀਨੇ ਨਹੀਂ ਗਿਣਨੇ, ਆਪਾਂ ਦਿਨ ਨਹੀਂ ਗਿਣਨੇ, ਇਮਾਨਦਾਰੀ ਨਾਲ ਉਹਦੇ ਨਾਲ ਪਿੱਛੇ ਪਿੱਛੇ ਤੁਰੇ ਆਓ। ਹਾਲੇਲੂਇਆ। ਉਹ ਬਚਾ ਕੇ ਰੱਖੂਗਾ, ਹਰ ਇੱਕ ਬੁਰੀ ਬਲਾ ਤੋਂ ਬਚਾ ਕੇ ਰੱਖੂਗਾ। ਫਿਰ ਆਪਣਾ ਭਲਾਂ ਦੀ ਆਪਣਾ ਪਰਿਵਾਰ ਆਵੇ ਚਾਹੇ ਨਾ ਆਵੇ, ਅਤੇ ਉਹਨਾਂ ਨੂੰ ਵੀ ਸੰਭਾਲ ਕੇ ਰੱਖੂਗਾ ਉਹ। ਹਾਲੇਲੂਇਆ। ਉਹ ਕਹਿੰਦਾ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਊਗਾ। ਜੇ ਆਪਾਂ ਹੀ ਨਹੀਂ ਆਉਂਦੇ, ਆਪਾਂ ਘਰਾਣੇ ਨੂੰ ਕੀ ਬਚਾ ਲਾਂਗੇ? ਆਪਾਂ ਹੀ ਨਹੀਂ ਪਰਮੇਸ਼ਰ ਦੀਆਂ ਗੱਲਾਂ ਸੁਣਦੇ। ਹਾਲੇਲੂਇਆ। ਹੁਣ ਤੇ ਕਈ ਹੁਣ ਕਹਿੰਦੇ ਸਾਡੇ ਜਵਾਕ ਨਹੀਂ ਪ੍ਰਾਰਥਨਾ ਕਰਦੇ, ਆਪਾਂ ਕਿੰਨੀ ਕਰਦੇ ਹਾਂ? ਹਾਲੇਲੂਇਆ। ਪਰਮੇਸ਼ਰ ਕਹਿੰਦਾ ਤੂੰ ਕਿੰਨੀ ਕੁ ਕਰਦਾ ਮੈਂ ਬਹਿ ਕੇ ਮੇਰੀ ਪ੍ਰਾਰਥਨਾ? ਫਿਰ ਜਵਾਕਾਂ ਨੇ ਤਾਂ ਆਪਾਂ ਨੂੰ ਦੇਖ ਕੇ ਹੀ ਕਰਨੀ। ਜਦੋਂ ਜਵਾਕ ਕਹਿਣਗੇ ਤੂੰ ਸਾਰੀ ਦਿਹਾੜੀ ਫੋਨ 'ਤੇ ਲੱਗੀ ਰਹਿੰਦੀ ਜਾਂ ਲੱਗਾ ਰਹਿੰਦਾ, ਫਿਰ ਅਸੀਂ ਵੀ ਫੋਨ 'ਤੇ ਲੱਗੇ ਰਹਿੰਦੇ ਹਾਂ। ਹਾਲੇਲੂਇਆ। ਜੇ ਆਪਾਂ ਬੈਠਾਂਗੇ, ਆਪਾਂ ਨੂੰ ਬੱਚੇ ਦੇਖਣਗੇ ਮੇਰੀ ਮਾਂ, ਮੇਰਾ ਪਿਓ ਪ੍ਰਾਰਥਨਾ 'ਚ ਬੈਠਾ ਵੈ, ਅਤੇ ਉਹਨਾਂ ਦਾ ਵੀ ਜੀਅ ਕਰੂ ਵੀ ਅਸੀਂ ਵੀ ਕਰੀਏ। ਹਾਲੇਲੂਇਆ। ਅਤੇ ਉਹੀ ਟਾਈਮ ਆਪਣਾ ਪ੍ਰਾਰਥਨਾ, ਆਪਾਂ ਉਦੋਂ ਫੋਨ ਲੈ ਕੇ ਬਹਿ ਜਾਂਗੇ, ਕਿਸੇ ਨਾਲ ਗੱਪ ਮਾਰਨ ਲੱਗ ਜਾਂਗੇ। ਫਿਰ ਜਵਾਕ ਕਹਿਣਗੇ ਤੂੰ ਕੀ, ਜੋ ਕੁਛ ਤੂੰ ਕਰਦਾ ਤਾਂ ਉਹੀ ਕੁਛ ਮੈਂ ਕਰਨਾ ਮੈਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਉਹਦੇ ਨਹੀਂ ਆਖੇ ਲੱਗਦੇ ਗੇ ਅਤੇ ਬੱਚੇ ਫਿਰ ਆਪਣੇ ਨਹੀਂ ਆਖੇ ਲੱਗਦੇ।
ਹਨ। ਹਾਲੇਲੂਇਆ। ਪਰ ਪਰਮੇਸ਼ਰ ਦੇ ਆਖੇ ਲੱਗਣਾ, ਉਹਦੇ ਹੁਕਮਾਂ 'ਤੇ ਚੱਲਣਾ। ਮੈਂ ਕੁਛ ਹੋਈ ਜਾਵੇ, ਡੁੱਲੀ ਜਾਵੇ, ਵਿਗੜੀ ਜਾਵੇ, ਇੱਕ ਦਿਨ ਪਰਮੇਸ਼ਰ ਨੂੰ ਦੇਣਾ ਹੀ ਦੇਣਾ। ਮੈਂ ਜਾਂ ਤਾਂ ਬਾਈਬਲ 'ਚ ਲਿਖਿਆ ਨਾ ਹੁੰਦਾ ਵੀ ਸੱਤਵਾਂ ਦਿਨ ਮੈਨੂੰ ਤੇ ਲਿਖਿਆ ਵੈ, ਤੇ ਇੱਕ ਦਿਨ ਆਪਾਂ ਪਰਮੇਸ਼ਰ ਨੂੰ ਦੇਣਾ ਹੀ ਦੇਣਾ ਵੈ। ਹਾਲੇਲੂਇਆ। ਉੱਥੇ ਨਾ ਇੱਥੇ ਆ ਕੇ ਦੇਖਿਆ ਨਾ ਕਰੋ, ਸਾਰੇ ਬੋਝ ਛੱਡ ਦਿਆ ਕਰੋ ਪਰਮੇਸ਼ਰ 'ਤੇ। ਹਾਲੇਲੂਇਆ। ਛੱਡ ਕੇ ਜਾਇਓ ਪਰਮੇਸ਼ਰ, ਅੱਜ ਮੈਂ ਬੋਝ ਸਾਰੇ ਛੱਡ ਤੇ ਪਰਮੇਸ਼ਰ ਅੱਗੇ ਅੰਗੀਕਾਰ ਕਰੋ, ਪਰਮੇਸ਼ਰ ਅੱਜ ਮੈਂ ਸਾਰੇ ਬੋਝ ਤੇਰੇ 'ਤੇ ਛੱਡਣ ਲੱਗਾ, ਮੈਂ ਅੱਜ ਮੈਨੂੰ ਤੂੰ ਹਲਕਾ ਕਰ ਦੇ। ਹਾਲੇਲੂਇਆ। ਫੇਰ ਆਪਾਂ ਦੁਬਾਰਾ ਨਹੀਂ ਚੱਕਣਾ, ਆਪਾਂ ਕੂੜਾ ਸੁੱਟ ਕੇ ਆਉਣਾ, ਫਿਰ ਉਹਨੂੰ ਚੱਕਣ ਜਾਂਦੇ, ਮੈਂ ਚੱਕ ਲਿਆਵਾਂ ਘਰੇ, ਚੱਕ ਕੇ ਲਿਆਉਂਦਾ ਕੋਈ? ਉਹ ਸਿੱਟਿਆ ਹੁੰਦਾ ਰੂੜੀ ਦਾ, ਆਪਾਂ ਪਿੱਛੇ ਮੁੜ ਕੇ ਵੀ ਨਹੀਂ ਵੇਖਦੇ ਵੀ ਉੱਥੇ ਪਿਆ ਕੁੱਡ ਕੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੇ ਪਰਮੇਸ਼ਰ ਨੇ ਕਿਹਾ ਆਪਦੇ ਸਾਰੇ ਬੋਝ ਮੇਰੇ 'ਤੇ ਸੁੱਟ ਦਿਓ, ਤੇ ਸੱਚਮੁੱਚ ਪਰਮੇਸ਼ਰ 'ਤੇ ਸੁੱਟ ਦਿਆ ਕਰੋ। ਹਾਲੇਲੂਇਆ। ਆਪਣੇ ਹੈਗਾ ਬੋਝ ਚੱਕਣ ਵਾਲਾ, ਅੱਗੇ ਨਹੀਂ ਸੀ, ਹੁਣ ਆਪਣਾ ਹੈਗਾ ਵੈ, ਉਹ ਸੱਚਮੁੱਚ ਚੱਕਦਾ ਵੈ, ਹਰ ਇੱਕ ਦੇ ਚੱਕਦਾ ਵੈ। ਹਾਲੇਲੂਇਆ। ਉਹ ਪਿਆਰ ਕਰਦਾ ਆਪਾਂ ਨੂੰ, ਉਹਨੇ ਆਪਾਂ ਨੂੰ ਵੱਖਰੇ ਕੀਤਾ, ਉਹਨੇ ਆਪਣੇ ਨਾਮ ਲੈ ਕੇ ਬੁਲਾਏ ਹੈ, ਐਵੇਂ ਥੋੜ੍ਹੀ ਆਪਾਂ ਨੂੰ ਛੱਡੂਗਾ। ਹਾਲੇਲੂਇਆ। ਕੋਈ ਕਰਜ਼ਾ ਨਹੀਂ ਵੱਡਾ, ਪਰਮੇਸ਼ਰ ਵੱਡਾ, ਨੇ ਕਰਜ਼ੇ ਕੁਰਜ਼ੇ ਸਭ ਲਾਹ ਦੇਣੇ ਜਦੋਂ ਉਹਦਾ ਹੱਥ ਆ ਗਿਆ। ਹਾਲੇਲੂਇਆ। ਤੇ ਜੇ ਆਪਾਂ ਰੋਈ ਚੱਲਾਂਗੇ, ਮੇਰਾ ਇੰਨਾ ਮੈਂ ਫਲਾਨੇ ਦੇਣੇ, ਇੰਨੇ ਮੈਂ ਧਮਕੇ ਦੇਣੇ, ਮੈਂ ਇੱਥੋਂ ਚੱਕਿਆ, ਤੇ ਫਿਰ ਪਰਮੇਸ਼ਰ ਕਹੂ ਫਿਰ ਤੂੰ ਚਿੰਤਾ ਕਰੀ ਚੱਲ। ਹਾਲੇਲੂਇਆ। ਕਿਹਾ ਕਰੋ ਪਰਮੇਸ਼ਰ ਤੂੰ ਲਿਖਿਆ ਵਾ, ਮੈਂ ਤੂੰ ਕਰਜ਼ੇ ਲੈਣ ਵਾਲਾ ਨਹੀਂ, ਤੂੰ ਦੇਣ ਵਾਲਾ ਬਣੇਗਾ, ਤੇ ਫਿਰ ਆਪਾਂ ਕਾਹਤੋਂ ਚਿੰਤਾ ਕਰਨੀ ਹੈ। ਹਾਲੇਲੂਇਆ। ਤੰਦਰੁਸਤੀ ਮੰਗਿਆ ਕਰੋ ਪਰਮੇਸ਼ਰ ਤੋਂ, ਸਭ ਕੁਛ ਹੀ ਕਰਨ ਦੀ ਤਾਕਤ ਉਹ ਰੱਖਦਾ ਵੈ। ਹਾਲੇਲੂਇਆ। ਇੱਕ ਇੱਕ ਸਾਹ, ਇੱਕ ਇੱਕ ਕੰਮ ਜਦੋਂ ਕਰਦੇ ਪਰਮੇਸ਼ਰ ਧੰਨਵਾਦ ਕਰਿਆ ਕਰੋ। ਛੋਟਾ ਜਿਹਾ ਆਪਣੀ ਜ਼ਿੰਦਗੀ 'ਚ ਕੰਮ ਹੁੰਦਾ, ਧੰਨਵਾਦ ਕਰਿਆ ਕਰੋ, ਪਰਮੇਸ਼ਰ ਤੂੰ ਮੇਰਾ ਆਹ ਕੰਮ ਕੀਤਾ ਵੈ। ਹਾਲੇਲੂਇਆ। ਇਹ ਆਪਣਾ ਨਹੀਂ ਕੰਮ, ਆਪਣੇ ਬੱਚਿਆਂ ਨੂੰ ਆਪਾਂ ਬੰਦਗੀ 'ਚ ਬਿਠਾਉਣਾ, ਪਰਮੇਸ਼ਰ ਦਾ ਕੰਮ ਹੈ, ਉਹ ਕਰੂਗਾ, ਆਪੇ ਕਰੂਗਾ। ਹਾਲੇਲੂਇਆ। ਉਹੀ ਲੈ ਕੇ ਆਉਣ ਵਾਲਾ, ਆਪਾਂ ਕੌਣ ਹੈ? ਆਪਾਂ ਨਹੀਂ ਕੁਛ ਕਰ ਸਕਦੇ ਹੈਗੇ, ਆਪਾਂ ਨੂੰ ਤਾਂ ਆਪਦੇ ਸਰੀਰ 'ਤੇ ਨਹੀਂ ਕੁਛ ਕੰਮ ਕਰ ਸਕਦੇ। ਹਾਲੇਲੂਇਆ। ਉਹ ਕਰੂਗਾ, ਉਹਨੂੰ ਸਭ ਕੁਛ ਹੀ ਕਰ ਦੇਣਾ। ਮੈਂ ਜੇ ਬਿਮਾਰੀ ਹੈ ਤਾਂ ਕਿਹਾ ਕਰੋ, ਪਰਮੇਸ਼ਰ ਜੀ ਤੂੰ ਲਿਖਿਆ ਵਾ ਇੱਥੇ ਪ੍ਰਭੂ ਯੀਸ਼ੂ ਦੇ ਕੋੜੇ ਖਾਣ ਨਾਲ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋਇਆ, ਪ੍ਰਭੂ ਇਹ ਬਿਮਾਰੀ ਮੇਰੇ ਕੋਲੋਂ ਚਲੀ ਜਾਵੇ। ਸੱਚਮੁੱਚ ਪਰਮੇਸ਼ਰ ਕੱਢੂਗਾ। ਹਾਲੇਲੂਇਆ। ਰੋਣੇ ਨਹੀਂ ਰੋਂਦੇ ਰਹਿਣਾ। ਪਰਮੇਸ਼ਰ ਨੇ ਆਪਾਂ ਨੂੰ ਅੱਖਾਂ ਦਿੱਤੀਆਂ, ਰੋਣ ਵਾਸਤੇ ਨਹੀਂ ਦਿੱਤੀਆਂ ਗਈਆਂ। ਹਾਲੇਲੂਇਆ। ਇਹਦੇ ਨਾਲ ਆਪਾਂ ਬਚਨ ਪੜ੍ਹਨਾ, ਪਰਮੇਸ਼ਰ ਵੱਲ ਚਿੱਤ ਲਾ ਕੇ ਰੱਖਣਾ। ਮੈਂ ਕਿਸੇ ਅੱਗੇ ਤਾਂ ਜਮ੍ਹਾਂ ਹੀ ਨਾ ਰੋਇਆ ਕਰੋ, ਲੋਕਾਂ ਅੱਗੇ ਤਾਂ ਮੇਰਾ ਆਹ ਨਹੀਂ ਹੋਇਆ ਮੇਰਾ, ਫਿਰ ਲੋਕ ਤਾਂ ਆਪਣੇ 'ਤੇ ਹੱਸਦੇ ਆ। ਹਾਲੇਲੂਇਆ। ਜਿੰਨਾ ਮਰਜ਼ੀ ਦੁੱਖ ਹੋਵੇ ਕਿਹਾ ਕਰੋ, ਦੁੱਖ ਨਹੀਂ ਵੱਡਾ, ਮੇਰਾ ਪਰਮੇਸ਼ਰ ਵੱਡਾ ਵੈ। ਆਪਾਂ ਸਾਰੇ ਹੀ ਜਾਣਦੇ ਨਾ ਮੇਰਾ ਪਰਮੇਸ਼ਰ ਵੱਡਾ ਵੈ। ਕੋਈ ਵੀ ਤੁਹਾਨੂੰ ਪੁੱਛੇ ਕਿਵੇਂ ਆ, ਕਿਹਾ ਕਰੋ ਪਹਿਲਾਂ ਤਾਂ ਮੈਂ ਜਿਵੇਂ ਸੀਗਾ, ਹੁਣ ਤਾਂ ਮੈਂ ਬਹੁਤ ਹੀ ਵਧੀਆ ਮੈਂ। ਹਾਲੇਲੂਇਆ। ਹੁਣ ਤਾਂ ਜਦੋਂ ਦਾ ਮੈਂ ਪਰਮੇਸ਼ਰ 'ਚ ਆਈ ਹਾਂ ਜਾਂ ਆਇਆ, ਮੈਂ ਬਹੁਤ ਹੀ ਚੰਗਾ ਮੈਂ, ਹੁਣ ਮੇਰਾ ਕੋਈ ਨਹੀਂ ਮੈਨੂੰ ਕਿਸੇ ਚੀਜ਼ ਦਾ ਘਾਟਾ ਗਾ। ਹਾਲੇਲੂਇਆ। ਮੇਰੀ ਵੇਖੋ ਤੇ ਮੈਂ ਤੁਹਾਨੂੰ ਸੁਣਾਈ, ਮੇਰੀ ਬਿਮਾਰੀ 35 ਸਾਲਾਂ ਦੀ ਸੀ, ਸ਼ਰਮਿੰਦਗੀ ਇੱਥੇ ਮੈਨੂੰ ਤੁਸੀਂ ਸਾਰਿਆਂ ਨੇ ਵੇਖਿਆ ਹੀ ਸੀਗਾ, ਜਦੋਂ ਮੇਰੇ ਤੇਜ਼ਾਬ ਬਣਦਾ ਸੀ, ਮੈਂ ਕਿਵੇਂ ਸਾਰੀ ਦਿਹਾੜੀ ਪਰਮੇਸ਼ਰ ਦਾ ਕੰਮ ਤਾਂ ਕਰ ਲਈ, ਪਰ ਮੇਰਾ ਬੁਰਾ ਹਾਲ ਹੋ ਜਾਂਦਾ ਸੀ। ਹਾਲੇਲੂਇਆ। ਕਿੰਨੀ ਮੈਂ ਔਖੀ ਸੀਗੀ। ਮੈਂ ਕਹਿਣਾ ਪ੍ਰਭੂ ਮੇਰੀ ਸ਼ਰਮਿੰਦਗੀ ਦੂਰ ਕਰ, ਚੱਲ ਅੱਗੋਂ ਪਿੱਛੋਂ ਬਣ ਜੇ, ਮੇਰਾ ਬੰਦਗੀ ਵਾਲੇ ਦਿਨ ਤਾਂ ਨਾ ਬਣਿਆ ਕਰੇ। ਮੈਂ ਕਲੀਸਿਆ ਮੈਨੂੰ ਕੀ ਕਹਿੰਦੀ, ਮੇਰੀ ਸ਼ਰਮਿੰਦਗੀ ਬਹੁਤ ਵੱਡੀ ਸੀ। ਹਾਲੇਲੂਇਆ। ਤੇ ਪਰਮੇਸ਼ਰ ਨੇ ਹੁਣ 6 ਮਹੀਨੇ ਹੋ ਗਏ ਦੂਰ ਕਰਤੀ। ਹਾਲੇਲੂਇਆ। ਭਰੋਸਾ ਰੱਖਣਾ ਆਪਾਂ। ਮੈਨੂੰ ਵੀ ਕਈ ਵਾਰੀ ਆਉਂਦਾ ਸੀ, ਮੈਂ ਤਾਂ ਇੰਨੀਆਂ ਚਰਚਾਂ 'ਚ ਮੈਨੂੰ 5 ਸਾਲ ਹੋ ਗਏ, ਪ੍ਰਭੂ ਮੈਂ ਸੇਵਾ ਵੀ ਕਰੀ ਜਾਂਦੀ, ਮੈਂ ਤਾਂ ਤੂੰ ਕੰਮ ਵੀ ਕਰਾਈ ਜਾਂਦੀ, ਲੋਕ ਵੀ ਚੰਗੇ ਹੁੰਦੇ, ਮੇਰੀ ਬਿਮਾਰੀ ਕਿਉਂ ਨਹੀਂ ਜਾਂਦੀ ਗੀ? ਮੈਂ ਵੀ ਪਰਮੇਸ਼ਰ ਅੱਗੇ ਇਕੱਲੀ ਬਹਿ ਕੇ ਰੋਂਦੀ ਸੀ। ਹਾਲੇਲੂਇਆ। ਪਰ ਮੈਂ ਕੀ ਹੁੰਦਾ ਸੀਗਾ, ਇਹ ਵੀ ਕੋਈ ਪਰਮੇਸ਼ਰ ਦੀ ਯੋਜਨਾ ਸੀਗੀ। ਹਾਲੇਲੂਇਆ। ਪਰਮੇਸ਼ਰ ਕਰ ਦਿੰਦਾ ਦੂਰ। ਨਹੀਂ, ਇਹ ਕੋਈ ਛੋਟੀ ਮੋਟੀ ਨਹੀਂ ਸੀ ਬਿਮਾਰੀ, ਮੇਰੀ ਬਹੁਤ ਵੱਡੀ ਸੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਭਰੋਸਾ ਕਿਹਦੇ 'ਤੇ ਰੱਖਣਾ? ਪਰਮੇਸ਼ਰ 'ਤੇ ਰੱਖਣਾ। ਮੈਂ ਪਰਮੇਸ਼ਰ ਨੇ ਜੇ ਇੰਨੇ ਨੇ ਉਹਨਾਂ ਨੇ 38 38 ਵਰਿਆਂ ਦੇ ਰੋਗੀਆਂ ਨੂੰ ਚੰਗੇ ਕਰਤਾ ਤੇ ਆਪਾਂ ਨੂੰ ਨਹੀਂ ਚੰਗੇ ਕਰੂਗਾ? ਕਰੂਗਾ, ਉਹ ਕਰ ਦਿੰਦਾ ਵੈ। ਹਾਲੇਲੂਇਆ। ਤੋਰੀ ਫਿਰਦਾ ਆਪਾਂ ਨੂੰ, ਕੋਈ ਨਹੀਂ ਚੀਜ਼ ਵੱਡੀ, ਵੱਡਾ ਪਰਮੇਸ਼ਵਰ ਹੀ ਹੈ। ਹਾਲੇਲੂਇਆ। ਆਪਾਂ ਉਹਦੇ ਅੱਗੇ ਗੋਡੇ ਨਿਵਾਲਿਆ ਕਰੋ, ਜਦੋਂ ਮਾੜੀ ਜਿਹੀ ਵਿਪਤਾ ਪਵੇ ਉਹਦੇ ਅੱਗੇ ਗੋਡੇ ਨਿਵਾਲਿਆ ਕਰੋ। ਤੇ ਉਹ ਕਿਉਂ ਕਹਿੰਦੇ ਬਾਣੀ ਤੇਰੇ ਮੂੰਹ 'ਚ ਚਾਹੀਦੀ। ਆਪਾਂ ਨੂੰ ਸਭ ਇੱਕ ਨੂੰ ਪ੍ਰਾਰਥਨਾ ਆਪ ਹੀ ਕਰਨੀ ਚਾਹੀਦੀ ਹੈ। ਹਾਲੇਲੂਇਆ। ਪਾਸਟਰਾਂ ਨੂੰ ਵੀ ਤੁਸੀਂ ਫੋਨ ਲਾਉਣੇ, ਪਾਸਟਰ ਦਾ ਕਈ ਵਾਰੀ ਬਿਜੀ ਹੁੰਦਾ, ਕਈ ਵਾਰੀ ਲੱਗੇ ਹੀ ਨਾ ਲੱਗੇ। ਆਪਾਂ ਨੂੰ ਜੇ ਆਪ ਪ੍ਰਾਰਥਨਾ ਹੋ ਗਈ ਤਾਂ ਆਪਾਂ ਜਿੱਥੇ ਮਰਜ਼ੀ ਬਹਿ ਕੇ ਕਰ ਲਈਏ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਨੂੰ ਸੰਤ ਜੀ ਹੁਣ ਸਾਰਿਆਂ ਨੂੰ ਕੀ ਬਣਾਉਂਦੇ ਐ? ਮਸੇ ਦੇ ਨਾਲ ਭਰਦੇ ਆ, ਹਰ ਇੱਕ ਨੂੰ, ਤੁਹਾਨੂੰ ਵੀ ਭਰਦੇ ਆ। ਹਾਲੇਲੂਇਆ। ਆਪਾਂ ਹਰ ਇੱਕ ਹੀ ਪ੍ਰਾਰਥਨਾ ਆਪਦੇ 'ਤੇ ਕਰ ਸਕਦਾ ਮੈਂ, ਕਿਸੇ ਲਈ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਪਰਮੇਸ਼ਰ ਤਾਂ ਆਪਣੇ ਨਾਲ ਹੀ ਹੈ, ਬਸ ਆਪਾਂ ਨੂੰ ਥੋੜ੍ਹੀ ਜਿਹੀ ਲੋੜ ਆ ਉਹਦੇ ਅੱਗੇ ਬਹਿਣ ਦੀ। ਹਾਲੇਲੂਇਆ। ਗੋਡੇ ਨਿਵਾ ਕੇ ਬਹਿ ਜਿਆ ਕਰੋ, ਜਦੋਂ ਵੀ ਕੋਈ ਤੁਹਾਨੂੰ ਦਿਸੇ ਸਾਡੇ ਮੁਸੀਬਤ, ਉਹਦੇ ਗੋਡੇ ਨਿਵਾ ਕੇ ਉਹਦੇ ਅੱਗੇ ਬਹਿ ਜਿਆ ਕਰੋ, ਪਰਮੇਸ਼ਰ ਇਹ ਕੰਮ ਤੂੰ ਹੀ ਕਰਨਾ ਵੈ। ਆਪਾਂ ਨੂੰ ਅਧਿਕਾਰ ਦਿੱਤਾ, ਕਹਿੰਦਾ ਮੰਗੋ ਤਾਂ ਤੁਹਾਨੂੰ ਦਿੱਤਾ ਜਾਊਗਾ। ਹਾਲੇਲੂਇਆ। ਆਪਾਂ ਨੂੰ ਕਹਿ ਸਕਦੇ ਹਾਂ, ਪਰਮੇਸ਼ਰ ਜੀ ਤੂੰ ਲਿਖਿਆ ਬਾਈਬਲ 'ਚ ਵੀ ਇਹ ਕੰਮ ਤੂੰ ਮੰਗ ਤਾਂ ਮੈਂ ਤੈਨੂੰ ਦੇਊਂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰ ਆਪਣਾ ਤਾਂ ਪਰਮੇਸ਼ਰ ਆਪਾਂ ਨੂੰ ਬਿਨ ਮੰਗੇ ਹੀ ਸਭ ਕੁਛ ਦੇ ਦਿੰਦਾ ਵੈ। ਦਿੰਦਾ ਕਿ ਨਹੀਂ ਦਿੰਦਾ? ਸਭ ਕੁਛ ਹੀ ਦਿੰਦਾ ਵੈ। ਹਾਲੇਲੂਇਆ। ਸਹੀ ਸਲਾਮਤ ਸਾਰੇ ਆਪਾਂ ਨੂੰ ਅੰਗ ਪੈਰ ਦਿੱਤੇ, ਉਹਨਾਂ ਨੂੰ ਵੇਖੋ ਜਿਨ੍ਹਾਂ ਦੇ ਪੈਰ ਲੱਤਾਂ ਵੀ ਹੈ ਨਹੀਂ ਗੀਆਂ ਵਿਚਾਰਿਆਂ ਦੇ, ਉਹ ਕੀ ਵਿਚਾਰੇ ਕਰਦੇ ਹੋਣਗੇ। ਹਾਲੇਲੂਇਆ। ਆਪਾਂ ਤਾਂ ਉਹਨੇ ਲੱਤਾਂ ਬਾਹਾਂ ਦਿੱਤੀਆਂ, ਮੂੰਹ ਵੀ ਦਿੱਤਾ, ਅੱਖਾਂ ਵੀ ਦਿੱਤੀਆਂ, ਸਭ ਕੁਛ ਹੀ ਦਿੱਤਾ ਵੈ। ਹਾਲੇਲੂਇਆ। ਉਹਨਾਂ ਲਈ ਵੇਖੋ ਜਿਨ੍ਹਾਂ ਦੇ ਅੰਗ ਮਰੇ ਵੇ ਹੈ, ਉਹ ਤਰਸਦੇ ਹੋਣਗੇ ਸਾਨੂੰ ਕੋਈ ਲੈ ਕੇ ਜਾਵੇ। ਆਪਾਂ ਤਾਂ ਅੰਗਾਂ ਵਾਲੇ ਬਹਿ ਜਾਂਦੇ ਹਾਂ। ਨਹੀਂ, ਆਪਾਂ ਪਰਮੇਸ਼ਰ ਨੂੰ ਇੱਕ ਦਿਨ ਦੇਣਾ ਹੀ ਦੇਣਾ। ਹਾਲੇਲੂਇਆ। ਸਾਰੀਆਂ ਸਿੱਟ ਦਿਆ ਕਰੋ ਉਹਦੇ, ਪਰਮੇਸ਼ਰ ਜੀ ਮੈਂ ਤੇਰੇ ਹੁਣ ਆ ਕੇ ਬਹਿ ਗਿਆ। ਜਦੋਂ ਗੇਟ ਵੜਦੇ ਨੇ ਉਦੋਂ ਹੀ ਕਹਿ ਦਿਆ ਕਰੋ, ਪਰਮੇਸ਼ਰ ਜੀ ਮੈਂ ਸਾਰੇ ਬੋਝ ਅੱਜ ਕੁਛ ਲੈ ਕੇ ਨਹੀਂ ਜਾਣਾ ਨਾਲ, ਮੈਂ ਸਾਰੇ ਇੱਥੇ ਛੱਡ ਕੇ ਜਾਣੇ ਆ। ਉਦੋਂ ਘਰ ਵਾਲੀ ਨਾ ਝਾਕਿਆ ਕਰੋ ਕੀ ਹੁੰਦਾ। ਜੇ ਤੁਹਾਡਾ ਮਨ ਇੱਥੇ, ਤਨ ਇੱਥੇ, ਤੁਹਾਡਾ ਮਨ ਵੀ ਇੱਥੇ ਹੀ ਚਾਹੀਦਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਬਚਾ ਕੇ ਰੱਖਦਾ, ਹਰ ਇੱਕ ਬਿਮਾਰੀਆਂ ਤੋਂ ਬਚਾ ਕੇ ਰੱਖਦਾ। ਉਹ ਯਹੋਵਾ ਪਰਮੇਸ਼ਰ, ਉਹ ਸਾਮਰਥੀ ਪਰਮੇਸ਼ਰ, ਉਹਦਾ ਹੱਥ ਛੋਟਾ ਨਹੀਂ, ਉਹਦਾ ਹੱਥ ਉਹਦਾ ਉਹੀ ਹੈ। ਹਾਲੇਲੂਇਆ। ਪਹਿਲਿਆਂ ਸਮਿਆਂ 'ਚ ਉਹਨੇ ਏਡੇ ਏਡੇ ਕੰਮ ਕੀਤੇ, ਉਹ ਹੁਣ ਵੀ ਕਰਨ ਦੀ ਤਾਕਤ ਰੱਖਦਾ ਵੈ। ਆਪਣਾ ਵਿਸ਼ਵਾਸ ਘੱਟ ਜਾਂਦਾ, ਵਿਸ਼ਵਾਸ ਨਹੀਂ ਘਟਾਉਣਾ ਗਾ, ਆਪਣਾ ਵਿਸ਼ਵਾਸ ਵਧਣਾ ਚਾਹੀਦਾ। ਹਾਲੇਲੂਇਆ।